महान क्रांतिकारी आत्मदर्शी सर्वशक्तिमान भक्ति ते शक्ति ਦੇ ਮੂਜਸਮੇ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹਿੰਦੁਸਤਾਨ ਲਈ ਅਬਰੇ ਰਹਿਮਤ ਸਾਬਤ ਹੋਏ ਦੇਸ਼ ਦੀ ਜੋਸ਼ਵਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਦਸਵੀਂ ਜੋਤ ਹਨ ਮਹਾਨ ਕ੍ਰਾਂਤੀਕਾਰੀ ਵਿਚਾਰਕ ਦਾਰਸ਼ਨਿਕ ਸੰਤ ਮਹਾਬਲੀ ਇਤਨੀਆਂ ਖੂਬੀਆਂ ਕਿਸੇ ਇੱਕ ਵਿਅਕਤੀ ਦੇ ਵਿੱਚ ਇਸ ਤੋਂ ਪੇਸ਼ਤਰ ਦੇਖਣ ਨੂੰ ਨਹੀਂ ਮਿਲੀਆਂ ਅਲਾ ਯਾਰ ਖਾਨ ਜੋਗੀ ਕਹਿੰਦੇ ਨੇ ਇਨਸਾਫ ਕਰੇ ਜੀ ਮੇ ਜ਼ਮਾਨਾ ਤੋ ਯਕੀਨ ਹੈ ਕਹਿ ਦੇ ਗੁਰੂ ਗੋਬਿੰਦ ਕਾ ਸਾਨੀ ਹੀ ਨਹੀਂ ਹੈ ਵਾਕਈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਤੁਲਨਾ ਤੇ ਕਿਸੇ ਵਿਅਕਤੀ ਨੂੰ ਰੱਖਣਾ ਬਹੁਤ ਕਠਿਨ ਹੈ ਬਹੁਤ ਕਠਿਨ ਹੈ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਨਮ ਪਟਨਾ ਪਟਲੀ ਪੁੱਤਰ ਵਿਖੇ ਹੋਇਆ ਸਾਹਿਬ ਸ੍ਰੀ ਗੁਰਤੇਗ ਭਾਦਰ ਸਾਹਿਬ ਜੀ ਮਹਾਰਾਜ ਆਪ ਜੀ ਦੇ ਪਿਤਾ ਔਰ ਮਾਤਾ ਗੁਜਰੀ ਜੀ ਦੀ ਕੋਕਤੋਂ ਆਪ ਨੇ ਜਨਮ ਲਿਆ ਪਟਨੇ ਦੇ ਵਿੱਚ ਬਾਲ ਅਵਸਥਾ ਦੇ ਵਿੱਚ ਹੀ ਆਪ ਦੇ ਮਹਾਨ ਯੋਦਾ ਕ੍ਰਾਂਤੀਕਾਰੀ ਤੇ ਸੰ ਤੇ అవਤਾਰੀ પુરੁਸ਼ ਦੇ ਲੱਛਣ ਪ੍ਰਗਟ ਹੋਣ ਲੱਗੇ ਜਿਸ ਦਿਨ ਆਪ ਦਾ અવਤਾਰ ਹੋਇਆ ਪ੍ਰਕਾਸ਼ ਹੋਇਆ ਅੰਬਾਲਾ ਜਿੱਦਾ ਪ੍ਰਾਣਾ ਨਾ ਹੈ ਅੰਬਾ ਵਾਲਾ ਇੱਥੋਂ ਦਾ ਵਸਨੀਕ ਬੀਖਣ ਸਾਹਿਬ ਅੱਜ ਪੂਰਬ ਦੀ ਤਰਫ ਨਮਾਜ਼ ਪੜਨ ਲੱਗਾ ਖਲੀਫੇ ਕਹਿਣ ਲੱਗੇ ਪੀਰ ਸਾਈਂ ਅੱਜ ਕਿਦਰੇ ਪੰਗ ਜ਼ਿਆਦਾ ਤੇ ਨਹੀਂ ਪੀ ਲਈ ਅੱਜ ਚੜ੍ਹਦੇ ਦੀ ਤਰਫ ਸਜਦਾ ਪਏ ਕਰਦੇ ਹੋ ਅੱਖ ਲੱਗਾ ਅਜ ਅੱਲਾ ਦਾ ਨੂਰ ਅਜ ਖੁਦਾਈ ਪ੍ਰਕਾਸ਼ ਪੂਰਬ ਦੀ ਤਰਫ ਪ੍ਰਗਟ ਹੋਇਆ ਦਰਸ਼ਨਾ ਲਈ ਚੱਲ ਪਿਆ ਤੇ ਜਦ ਜਾ ਕੇ ਪਟਨੇ ਦੇ ਵਿੱਚ ਦਰਸ਼ਨ ਕੀਤੇ ਤਾਂ ਦਰਸ਼ਨ ਕਰਦਿਆਂ ਮਸਤਕ ਨਹੀਂ jhukaya ਬਾਲ ਰੂਪ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅੱਗੋਂ ਦੋ ਮੁਠੀਆਂ ਕੀਤੀਆਂ ਮਤਲਬ ਇਸ ਦਾ ਇਹ ਸੀ ਕਿ ਇਹ ਜੋ ਫਕੀਰ ਇਹ ਜੋ ਨੂਰ ਆਇਆ ਹੈ ਇਹ ਹਿੰਦੂ ਦੇ ਘਰ ਚਾਨਣਾ ਕਰੇਗਾ ਕਿ ਮੁਸਲਮ ਦੇ ਘਰ ਚਾਨਣਾ ਕਰੇਗਾ ਦੋਵੇਂ ਹੱਥ ਅੱਗੇ ਕੀਤੇ ਤੇ ਦੋਵੇਂ ਮੁਠੀਆਂ ਦਿੱਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਹੱਥ ਰੱਖ ਦਿੱਤੇ ਤੇ ਪੀਰ ਦਾ ਸਿਰ ਝੁਕ ਗਿਆ ਪੀਰ ਨੂੰ ਸਮਝ ਆਈ ਇਹ ਮਹਾਬਲੀ ਯੋਧਾ Hindu ਤੇ Muslim ਦਾ ਸਾਂਝਾ ਉਸ ਸਾਂਝੀ ਵਾਲਤਾ ਦੇ ਮਜਸਮੇ ਦੇ ਇਹ ਮਹਾਵਾਕ ਨੇ Hindu Turk ਕੋ ਰਾਫ ਜੀ ਇਮਾਮ ਸਾਹਿਬ ਦੇ ਮਾਨਕ ਕੀ ਜਾਤ ਸਵੇ ਏਕ ਹੈ ਪਹਿਚਾਨ ਦੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਚਪਨ ਦੇਚ ਗੰਗਾ ਦੇ ਤਟ ਤੇ ਬਚਿਆਂ ਨਾਲ ਜਦ ਖੇਡਣ ਜਾਂਦੇ ਸਨ ਤਾਂ ਇੱਕ ਅਦੁੱਤੀ ਘਟਨਾ ਘਟੇ ਇੱਕ ਦਿਨ ਆਪਨੇ ਆਪਣੇ ਹੱਥਾਂ ਦੇ ਵਿੱਚ ਜੋ ਸੋਨੇ ਦੇ ਬੜੇ ਕੀਮਤੀ ਕੜੇ ਪਾਏ ਹੋਏ ਸਨ ਕਿਧਰੇ ਇੱਕ ਗਵਾਚ ਗਿਆ ਮਾਤਾ ਜੀ ਨੇ ਮਾਮਾ ਕਿਰਪਾਲ ਚੰਦ ਜੀ ਨੇ ਬਾਰ-ਬਾਰ ਪੁੱਛਿਆ ਲਾਲ ਜੀ ਕੜਾ ਕਿੱਥੇ ਹੈ ਉਹ ਹੀਰੇ ਤੇ ਮੋਤੀਆਂ ਨਾਲ ਜੜਤ ਜੋ ਕੰਗਣ ਤੁਸੀਂ ਪਹਿਨੇ ਹੋਇਆ ਸੀ ਸੋਨੇ ਦਾ ਕਿੱਥੇ ਹੈ ਦੂਸਰਾ ਉਤਾਰ ਕੇ ਤੇ ਗੰਗਾ ਦੇ ਸੁੱਟ ਕੇ ਆਖਿਆ ਉੱਥੇ ਉੱਥੇ ਸੁੱਟਿਆ ਕੋਈ ਪਕੜ ਨਹੀਂ ਕੰਚਨ ਨਾਲ ਕੋਈ ਪਕੜ ਨਹੀਂ ਸਾਜ਼ੋ ਸਮਾਨ ਨਾਲ ਬਚਪਨ ਵਿੱਚ ਆਪ ਦੀਆਂ ਵਿਰਾਗੀ ਤੇ ਤਿਆਗੀ ਬਿਰਤਾਂ ਇੰਜ ਉਜਾਗਰ ਹੋਈਆਂ ਦੁਖਤ ਹੋ ਕੇ ਰਾਜਾ ਅਸ਼ੋਕ ਨੇ ਜਿਸ ਗੰਗਾ ਦੇ ਪਟਨਾ ਦੇ ਤੱਟ ਤੇ ਤਲਵਾਰ ਛੁੱਟੀ ਸੀ ਉਸੇ ਹੀ ਤੱਟ ਤੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤਲਵਾਰ ਚੁੱਕੀ ਸਾਡਾ ਇਹ ਦੇਸ਼ 2000 ਸਾਲ ਤੱਕ غلامੀ ਦੀ ਲਪੇਟ ਵਿੱਚ ਰਿਹਾ ਹੈ ਇੱਥੇ ਅਫਗਾਨੀ ਆਏ ਇਰਾਨੀ ਆਏ ਡੱਚ ਆਏ ਪੁਰਤਗਾਲੀ ਆਏ ਮੰਗੋਲ ਆਏ ਅਰਬੀਆ ਨ ਆਏ ਫਿਰ ਫ੍ਰੈਂਚ ਆਏ ਅੰਗਰੇਜ਼ ਆਏ ਸਭ ਨੇ ਇਸ ਦੇਸ਼ ਨੂੰ ਗੁਲਾਮ ਬਣਾ ਕੇ ਰੱਖਿਆ ਹੈ ਕਾਰਨ ਕਿ ਮਨੁੱਖ ਕਿਸੇ ਹੱਦ ਤੱਕ ਇਤਨਾ ਬੁਜਦਿਲ ਹੋ ਗਿਆ ਸੀ ਅਹਿੰਸਾ ਪਰਮ ਧਰਮ ਹੈ ਇਸ ਵਿਚਾਰਧਾਰਾ ਨੇ ਇਤਨਾ ਕਾਇਰ ਬਣਾ ਦਿੱਤਾ ਕਿ ਸਦੀਆਂ ਦੀ ਗੁਲਾਮੀ ਦੀ ਲਪੇਟ ਦੇ ਵਿੱਚ ਇਹ ਦੇਸ਼ ਜਕੜਿਆ ਗਿਆ ਸਾਹਿਬ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲਗੇ ਅਹਿੰਸਾ ਵੀ ਸੂਰ ਵੀਰ ਨੂੰ ਹੀ ਸ਼ੋਭਾ ਦਿੰਦੀ ਹੈ ਕਾਇਰ ਨੂੰ ਨਹੀਂ ਬੁਜਦਿਲ ਨੂੰ ਨਹੀਂ ਅਹਿੰਸਾ ਧਰਮ ਦਾ ਇੱਕ ਨਿੱਕਾ ਜਿਹਾ ਅੰਗ ਜ਼ਰੂਰ ਹੈ ਸੰਪੂਰਨ ਧਰਮ ਨਹੀਂ ਹੈ ਮੁਕੰਮਲ ਧਰਮ ਨਹੀਂ ਹੈ ਐਸ ਵਾਸਤੇ ਸਾਡੇ ਦੇਸ਼ ਦੇ ਪੁਰਾਣੇ ਯੋਧੇ ਅਵਤਾਰੀ ਪੁਰਸ਼ ਵੀ ਸ਼ਸਤਰਧਾਰੀ ਸਨ ਜੈਸੇ ਸ਼੍ਰੀ ਰਾਮ धनुष बाण धारण ਕਰਦੇ ਨੇ ਸ਼੍ਰੀ ਕ੍ਰਿਸ਼ਨ ਸੁਦਰਸ਼ਨ ਚੱਕਰ धारण ਕਰਦੇ ਨੇ अर्जुन ਦੇ ਹੱਥ ਵਿੱਚ धनुष बाण ਹੈ परशुराम ਦੇ ਕੋਲ ਬਰਛਾ ਹੈ Shivji ਦੇ ਪਾਸ ਤ੍ਰਿਸ਼ੂਲ ਹੈ ਔਰ ਗਦਾ ਹੈ Hanuman ਕੋਲ ਗਰਸ ਕੇ ਇਸ ਤਰ੍ਹਾਂ ਦੇ ਜਿਤਨੇ అవਤਾਰੀ ਪੁਰਸ਼ ਨੇ ਕੋਈ ਨਾ ਕੋਈ ਸ਼ਸਤਰ ਆਪਣੇ ਕੋਲ ਰੱਖਦੇ ਨੇ ਔਰ ਇਸ ਗੱਲ ਦਾ ਪ੍ਰਤੀਕ ਹੈ ਕਿ ਹਿਫਾਜ਼ਤ ਬਾਹਰੋਂ ਵੀ ਕਰਨੀ ਹੈ ਹਿਫਾਜ਼ਤ ਅੰਦਰੋਂ ਵੀ ਕਰਨੀ ਹੈ ਅੰਦਰ ਦੇ ਵੈਰੀ ਕੋਈ ਹੋਰ ਨਹੀਂ ਬਾਹਰ ਦੇ ਵੈਰੀ ਕੋਈ ਹੋਰ ਨਹੀਂ ਤੇ ਸੰਘਰਸ਼ ਦੋਹਾਂ ਨਾਲ ਕਰਨਾ ਪਏਗਾ ਆਪਣੀ ਆਤਮਾ ਨੂੰ ਵੀ ਬਚਾਣਾ ਹੈ ਆਪਣੇ ਸ਼ਰੀਰ ਨੂੰ ਵੀ ਬਚਾਣਾ ਹੈ ਆਪਣੇ ਮਨ ਨੂੰ ਵੀ ਬਚਾਣਾ ਹੈ ਪਰ ਆਪਣੀ ਧਨ ਸੰਪਦਾ ਨੂੰ ਵੀ ਬਚਾਣਾ ਹੈ ਆਪਣੇ ਦੇਸ਼ ਨੂੰ ਵੀ ਬਚਾਣਾ ਹੈ ਆਪਣੇ ਦੇਸ਼ ਦੀ ਸੰਸਕ੍ਰਿਤੀ ਨੂੰ ਵੀ ਬਚਾਣਾ ਹੈ ਦੇਸ਼ ਪਿਆਰ ਦੀ ਲਹਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਢੰਗ ਨਾਲ ਭਾਰਤ ਵਾਸੀਆਂ ਦੇ ਅੰਦਰ ਫੂਕੀ ਔਰ ਆਖਿਆ ਦੇਸ਼ ਦੀ ਆਜ਼ਾਦੀ ਲਈ ਔਰ ਦੇਸ਼ ਦੀ ਸੰਸਕ੍ਰਿਤੀ ਨੂੰ ਕਾਇਮ ਰੱਖਣ ਲਈ ਯੋਧੇ ਚਾਹੀਦੇ ਨੇ ਮਹਾਬਲੀ ਚਾਹੀਦੇ ਨੇ ਜੋ ਸਿਰ ਨੂੰ ਹਥੇਲੀ ਤੇ ਰੱਖਣ ਹਕੀਕਤ ਹੈ ਸਚਾਈ ਹੈ ਅਨੰਦ ਪ੍ਰਸਾਦ ਦੇ ਵਿਸਾਖੀ ਵਾਲੇ ਦਿਨ ਆਪਨੇ ਸਿਰਾਂ ਦੀ ਮੰਗ ਕੀਤੀ ਜੋ ਸਿਰ ਭੇਟ ਕਰਨਾ ਨਹੀਂ ਜਾਣਦਾ ਉਹ ਆਪਣੇ ਸਿਰ ਦੀ ਹਿਫਾਜ਼ਤ ਵੀ ਨਹੀਂ ਕਰ ਸਕੇਗਾ ਜੋ ਸਿਰ ਭੇਟ ਕਰਨਾ ਜਾਂਦੇ ਨੇ ਉਹ ਸੰਸਕ੍ਰਿਤੀ ਦਾ ਸਿਰ ਦੇਸ਼ ਦਾ ਸਿਰ ਦੇਸ਼ ਦੇ ਧਰਮ ਦਾ ਸਿਰ ਉੱਚਾ ਰੱਖਦੇ ਨੇ ਪਰ ਜੋ ਸਿਰ ਨਿਛਾਵਰ ਕਰਨਾ ਨਹੀਂ ਜਾਣਦੇ ਉਹ ਦੇਸ਼ ਦਾ ਸਿਰ ਨੀਵਾ ਕਰਾ ਛੱਡਦੇ ਨੇ ਦੇਸ਼ ਦੀ ਸੰਸਕ੍ਰਿਤੀ ਨੂੰ ਮਲਿਆ ਮੇਟ ਕਰਨ ਦੇ ਵਿੱਚ ਹੀ ਅਗਾ ਹੁੰਦੇ ਨੇ ਤੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਹਾਬਲੀ ਇਸ ਤਰ੍ਹਾਂ ਦੇ ਸੂਰਮੇ ਸਨ ਅੱਜ ਤੱਕ ਦੁਨੀਆ ਭਰ ਦੇ ਆਲਮ ਕਹਿੰਦੇ ਆਏ ਨੇ ਕਿ ਲੜਾਈ ਦਾ ਕਾਰਨ ਜ਼ਰ ਜ਼ਮੀਨ ਤੇ ਜ਼ੋਰ ਹੋਇਆ ਹੈ ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜੀਵਨੀ ਦਾ ਵਰਕਾ ਪੜੀਏ ਤਾਂ ਆਪ ਦੀਆਂ ਜੰਗਾਂ ਦਾ ਕਾਰਨ ਨਾ ਜ਼ਰ ਹੈ ਨਾ ਜ਼ਮੀਨ ਹੈ ਨਾ ਜ਼ੋਰੂ ਹੈ ਔਰ ਦੁਨੀਆ ਦਾ ਵਾਹਿਦ ਇਹ ਪਹਿਲਾ ਮਹਾਪੁਰਸ਼ ਹੈ ਜਿਸ ਨੇ ਦੁਨੀਆ ਦੇ ਆਲਮਾਂ ਦੀ ਇਸ ਗੱਲ ਨੂੰ ਝਟਲਾ ਕੇ ਰੱਖ ਦਿੱਤਾ ਹੈ ਕਿ ਸਿਰਫ ਜ਼ਰ ਦੀ ਖਾਤਰ ਹੀ ਜੰਗ ਨਹੀਂ ਹੁੰਦੇ ਸਿਰਫ ਜ਼ੋਰੀ ਦੀ ਖਾਤਰ ਹੀ ਜੰਗ ਨਹੀਂ ਹੁੰਦੇ ਔਰ ਸਿਰਫ ਜ਼ਮੀਨ ਦੀ ਖਾਤਰ ਹੀ ਲੜਾਈ ਨਹੀਂ ਹੁੰਦੀ ਬਲਕਿ ਮਜ਼ਲੂਮਾਂ ਦੀ ਲਖਿਆ ਰਹੀ ਦੀਨਾਂ ਦੀ ਰਖਿਆ ਰਹੀ ਦੇਸ਼ ਦੀ ਰਖਿਆ ਰਹੀ ਸੰਸਕ੍ਰਿਤੀ ਦੀ ਰਖਿਆ ਰਹੀ ਤਲਵਾਰ ਚੁਕਣੀ ਪੈਂਦੀ ਹੈ ਵੈਰ ਵਿਰੋਧੀ ਹਿਰਦੇ ਨਾਲ ਲੜਨਾ ਹੋਰ ਗੱਲ ਹੈ ਨਿਰਵੈਰ ਜਜ਼ਬੇ ਨਾਲ ਲੜਨਾ ਹੋਰ ਗੱਲ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਭਾਵੇਂ ਹੱਥ ਵਿੱਚ ਤਲਵਾਰ ਚੁਕ ਲਈ ਹੈ ਔਰ ਅੰਦਰ ਹਿਰਦਾ ਨਿਰਵੈਰ ਹੈ ਔਰ ਨਿਰਵੈਰ ਹੋਣ ਦਾ ਇੱਕ ਬਹੁਤ ਵੱਡਾ ਸਬੂਤ ਮੈਦਾਨੇ ਜੰਗ ਵਿੱਚ ਸਿੰਘ ਸੂਰਮੇ ਜਿਨ੍ਹਾਂ ਨੂੰ ਮਾਰ-ਮਾਰ ਕੇ ਗਿਰਾ ਦੇਂਦੇ ਨੇ ਭਾਈ ਕਨੀਆ ਉਹਨਾਂ ਨੂੰ ਹੀ ਜਲ ਪਿਲਾ ਕੇ ਖੜਾ ਕਰਦਾ ਹੈ ਪਕੜ ਕੇ ਮੁਸਕਾਂ ਬਣ ਕੇ ਭਾਈ ਕਨੀਏ ਲਿਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਹਜ਼ੂਰ ਪੇਸ਼ ਕੀਤੇ ਗਏ ਆਖਿਆ ਗਿਆ ਮਹਾਰਾਜ ਇਹ ਸਾਡੇ ਵਿੱਚ ਗद्दार ਹੈ ਅਸੀ ਜੀ ਨਾ ਵੈਰੀਆਂ ਨੂੰ ਮਾਰ ਕੇ ਗਰਾਉਂਦੇ ਆ ਇਹ ਉਹਨਾਂ ਨੂੰ ਹੀ ਪਾਣੀ ਪਿਲਾ ਕੇ ਫਿਰ ਸੁਰਜੀਤ ਕਰ ਦਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਭਾਈ ਕਨਹੀਏ ਤੋਂ ਪੁੱਛਿਆ ਕਿਉਂ ਭਾਈ ਕਨਈਆ ਇਹ ਤੇਰੇ ਤੇ ਕੀ ਇਲਜ਼ਾਮ ਲਾਉਂਦੇ ਨੇ ਤੂੰ ਵੈਰੀਆਂ ਨੂੰ ਪਾਣੀ ਪਿਲਾਉਂਦਾ ਮਹਾਰਾਜ ਮੈਂ ਤੇ ਕਿਸੇ ਵੈਰੀ ਨੂੰ ਪਾਣੀ ਨਹੀਂ ਪਿਲਾਇਆ ਮੈਂ ਤੇ ਆਪ ਨੂੰ ਜਲ ਛਕਾਨਾ ਮੈਂ ਤੇ ਜਿਸ ਮੂ ਨੂੰ ਦੇਖਦਾ ਆਪ ਦਾ ਹੀ ਮੁਖੜਾ ਪ੍ਰਤੀਤ ਹੁੰਦਾ ਹੈ ਗਲਵਕੜੀ ਚ ਲੈ ਲਿਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਕੋਲੋਂ ਮਰਮ ਡੱਬੇ ਵੀ ਦਿੱਤੇ ਆਖਿਆ ਲੈ ਜ਼ਖਮਾਂ ਤੇ ਮਰਮ ਪੱਟੀ ਵੀ ਕਰ ਲਿਆ ਕਰ ਇਸ ਤਰ੍ਹਾਂ ਦਾ ਕੋਈ ਨਿਰਵੈਰ ਮਨੁੱਖ ਹੀ ਜਗਤ ਦੇ ਇਸ ਤਰ੍ਹਾਂ ਦੇ ਵੈਰੀਆਂ ਨਾਲ ਪੇਸ਼ ਆ ਸਕਦਾ ਹੈ ਨਿਰਵੈਰ ਹਿਰਦਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇਸ ਤਰ੍ਹਾਂ ਹੈ ਜਿਵੇਂ ਇੱਕ ਡਾਕਟਰ ਮਰੀਜ਼ ਦਾ ਆਪਰੇਸ਼ਨ ਕਰਨ ਲੱਗਿਆ ਨਸਤਰ ਚਲਾਉਂਦਾ ਹੈ ਛੁਰਾ ਚਲਾਉਂਦਾ ਹੈ ਚਾਕੂ ਚਲਾਉਂਦਾ ਹੈ ਲੇਕਿਨ ਵਹਿਰ ਭਾਵ ਕਰਕੇ ਨਹੀਂ ਉਹ ਛੁਰਾ ਉਹ ਨਸਤਰ ਦੇ ਚੋਂ ਮਰੀਜ਼ ਦੀ ਜ਼ਿੰਦਗੀ ਲਵ ਰਿਹਾ ਹੈ ਉਹਦੀ ਹਯਾਤ ਲਵ ਰਿਹਾ ਹੈ ਤੋ ਛੁਰਾ ਡਾਕਟਰ ਦੇ ਹੱਥ ਦੇ ਚ ਹੈ ਛੁਰਾ ਕਾਤਲ ਦੇ ਹੱਥ ਦੇ ਚ ਵੀ ਹੈ ਕਾਤਲ ਛੁਰੇ ਦੇ ਚ ਦੂਸਰੇ ਦੀ ਮੌਤ ਲਵ ਰਿਹਾ ਹੈ ਔਰ ਡਾਕਟਰ ਛੁਰੇ ਦੇ ਵਿੱਚ ਦੂਸਰੇ ਦੀ ਜ਼ਿੰਦਗੀ ਲੱਭ ਰਿਹਾ ਹੈ ਛੁਰਾ ਚਲਾਇਆ ਡਾਕਟਰ ਨੇ ਮਰੀਜ਼ ਮਰ ਗਿਆ ਨਹੀਂ ਬਚਿਆ ਤਾਂ ਕਤਲ ਦਾ ਮੁਕੱਦਮਾ ਨਹੀਂ ਦਰਜ ਹੋਵੇਗਾ ਕਿਉਂਕਿ ਉਸ ਦਾ ਇਰਾਦਾ ਹੀ ਨਹੀਂ ਸੀ ਕਾਤਲ ਨੇ ਕਿਸੇ ਨੂੰ ਛੁਰਾ ਮਾਰਿਆ ਹੈ ਲੇਕਿਨ ਅਗਲਾ ਨਹੀਂ ਮਰਿਆ ਤਾਂ ਵੀ ਇਰਾਦਾ ਕਤਲ ਦਾ ਮੁਕੱਦਮਾ ਉਸਤੇ ਚਲੇਗਾ ਕਿਉਂਕਿ ਉਸ ਦਾ ਇਰਾਦਾ ਸੀ ਮਾਰਨ ਦਾ ਤੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜੋ ਇਰਾਦਾ ਹੈ ਉਹ ਤੇ ਇੱਕ ਜਰਰਾ ਦਾ ਇਰਾਦਾ ਹੈ ਡਾਕਟਰ ਦਾ ਇਰਾਦਾ ਹੈ ਫਲ ਤੋਂ ਮਵਾਦ ਨੂੰ ਕੱਢ ਦੇਈਏ ਜੈਸੇ ਬਾਹ ਦੇ ਵਿੱਚ ਬਹੁਤ ਮਵਾਦ ਭਰ ਜਾਏ ਜਾਂ ਪੈਰ ਦੇ ਵਿੱਚ ਤੇ ਡਾਕਟਰ ਕਹਿੰਦਾ ਹੈ ਸਮੁੱਚੇ ਜਿਸਮ ਨੂੰ ਬਚਾਉਣ ਦੀ ਖਾਤਰ ਇਹ ਪੈਰ ਕੱਟਣਾ ਪਏਗਾ ਇਹ ਬਾਹ ਕੱਟਣੇ ਕਹੇ ਕਈ ਦਫਾ ਸਮੁੱਚੇ ਦੇਸ਼ ਤੇ ਦੇਸ਼ ਦੀ ਸੰਸਕ੍ਰਿਤੀ ਨੂੰ ਬਚਾਉਣ ਦੀ ਖਾਤਰ ਉੱਚਕ ਨੂੰ ਇੱਕ ਪਾਸੇ ਕਰਨਾ ਪੈਂਦਾ ਹੈ ਤਾਂ ਦੇਸ਼ ਬਚਦਾ ਹੈ ਤਾਂ ਦੇਸ਼ ਦੀ ਸੰਸਕriti ਬਚਦੀ ਹੈ ਇਹ ਕਾਲਮ ਦਾ ਕਹਿਣਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਨੇਕਾਂ ਰੂਪ ਨੇ ਜਦ ਮੈਂ ਦੇਖਦਾ ਉਹ ਮੈਦਾਨੇ ਜੰਗ ਵਿੱਚ ਲੜ ਰਹੇ ਨੇ ਤਾਂ ਇੱਕ ਸਿਪਾਹੀ ਪ੍ਰਤੀਤ ਹੁੰਦੇ ਨੇ ਯੋਧਾ ਪ੍ਰਤੀਤ ਹੁੰਦੇ ਨੇ ਪਰ ਜਦ ਪੌਂਟ ਸਾਹਿਬ ਦੇ ਵਿੱਚ ਹੱਥ ਦੇ ਵਿੱਚ ਕਲਮ ਲੈ ਕੇ ਕੁਝ ਲਿਖ ਰਹੇ ਨੇ ਤੇ ਕਲਮ ਦੇ ਚੋਂ ਨਗਮੇ ਨਿਕਲ ਰਹੇ ਨੇ ਕਵਤਾ ਨਿਕਲ ਰਹੀ ਹੈ ਤਾਂ ਆਪ ਇੱਕ ਕਵੀ ਪ੍ਰਤੀਤ ਹੁੰਦੇ ਨੇ ਸ਼ਾਇਰ ਪ੍ਰਤੀਤ ਹੁੰਦੇ ਨੇ ਜਦ ਉਹਨਾਂ ਨੂੰ سونے ਦੇ ਸਿੰਘਾਸਣ ਤੇ ਬੈਠਾ ਦੇਖੀਦਾ ਚੌਰ ਹੋ ਰਹੀਏ ਨਜ਼ਰਾਂ ਨੇ ਭੇਟ ਹੋ ਰਹੇ ਨੇ ਲੋਕੀ ਸਜਦੇ ਦੇ ਵਿੱਚ ਨੇ ਤਾਂ ਇੰਜ ਪ੍ਰਤੀਤ ਹੋ ਜਾਏ ਜੈਸੇ ਇੱਕ ਸ਼ਹਿਨशाह ਸਿੰਘਾਸਣ ਤੇ ਬੈਠਾ ਪਰ ਜਦ ਪੰਨਾਈ ਪਿਆਰਿਆਂ ਦੇ ਅੱਗੋਂ ਹੱਥ ਜੋੜ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖੜੇ ਨੇ ਤੇ ਅੰਮ੍ਰਿਤ ਦੀ ਦਾਤ ਮੰਗਦੇ ਨੇ ਉਦੋਂ ਬਿਖਾਰੀ ਪ੍ਰਤੀਤ ਹੁੰਦੇ ਨੇ ਅੱਜ ਤੱਕ ਜਿਨਨੇ ਦਰवेश ਹੋਏ ਨੇ ਉਹ ਬਾਦਸ਼ਾਹ ਨਹੀਂ ਹੋਏ ਅਤੇ ਜੋ ਬਾਦਸ਼ਾਹ ਹੋਏ ਨੇ ਉਹ ਦਰवेश ਨਹੀਂ ਹੋਏ ਜਦ ਕਿਸੇ ਬਾਦਸ਼ਾਹ ਨੂੰ ਦਰवेश ਬਣਨ ਦਾ ਸ਼ੌਕ ਜਾਗਿਆ ਉਹਨੇ ਬਾਦਸ਼ਾਹਤ ਨੂੰ ਲਤ ਮਾਰੀ ਹੈ ਭਰਤਰੀ ਨੇ ਰਾਜਾ ਗੋਪੀ ਚੰਦ ਨੇ ਤੇ ਇਸ ਪੱਦਰ ਦੇ ਹੋਰ ਮਹਾਪੁਰਸ਼ਾਂ ਨੇ ਰਾਜ ਸਿੰਘਾਸਣ ਨੂੰ ਲੱਤ ਮਾਰ ਕੇ ਸੰਤਪਣਾ ਕਬੂਲ ਕੀਤਾ yogi ਬਣੇ ਸਿੱਧ ਬਣੇ ਸੰਤ ਬਣੇ ਦਰਵੇਸ਼ ਬਣੇ ਤੇ ਜਦ ਕਦੀ ਕਿਸੇ ਦਰਵੇਸ਼ ਦੇ ਅੰਦਰ ਸੰਤ ਦੇ ਅੰਦਰ ਰਾਜਾ ਬਣਨ ਦਾ ਸ਼ੌਕ ਪੈਦਾ ਹੋਇਆ ਤਾਂ ਉਹਨੇ ਸੰਤਗੀਰੀ ਛੱਡ ਦਿੱਤੀ ਉਹਨੇ ਦਰਵੇਸ਼ੀ ਛੱਡ ਦਿੱਤੀ ਦੁਨੀਆ ਵਿੱਚ ਇੱਕ ਵਾਹਿਦ ਮੁਕੰਮਲ ਇਨਸਾਨ ਆਇਆ ਪੂਰਨ ਪੁਰਖ ਆਇਆ ਜਿਨੇ ਦਰਵੇਸ਼ੀ ਦੀ ਖਾਤਰ ਬਾਦਸ਼ਾਹਤ ਨਹੀਂ ਛੱਡੀ ਔਰ ਜਿਨੇ ਬਾਦਸ਼ਾਹਤ ਦੀ ਖਾਤਰ ਦਰਵੇਸ਼ੀ ਨਹੀਂ ਛੱਡੀ ਤਦ ਹੀ ਤੇ ਬਾਈ ਸਾਹਿਬ ਭਾਈ ਨੰਦ ਲਾਲ ਨੂੰ ਕਹਿਣਾ ਪਿਆ ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਦਸ਼ਾਹ ਵੀ ਨੇ ਦਰਵੇਸ਼ ਵੀ ਨੇ ਆਪ ਦੀਆਂ ਅਨੇਕਾਂ ਮਹਾਨ ਰਚਨਾਵਾਂ ਨੇ ਦਸਮ ਗ੍ਰੰਥ ਦੀ ਰਚਨਾ ਆਪ ਨੇ ਪੌਂਟਾ ਸਾਹਿਬ ਦੇ ਚ ਕੀਤੀ ਜਿਹਦੇ ਚ ਜਾਪ ਸਾਹਿਬ ਅਕਾਲ ਉਸਤਤ ਬਚਿਤ੍ਰਨਾਟਕ ਚੰਡੀ ਦੀ ਵਾਰ ਭਗਵਤੀ ਦੀ ਵਾਰ ਗਿਆਨ ਪ੍ਰਬੋਧ ਕ੍ਰਿਸ਼ਨਾ ਉਤਾਰ ਰਾਮਾ ਉਤਾਰ ਗਰਸ ਕੇ 24 ਉਤਾਰਾਂ ਦੀ ਕਥਾ ਇਹ ਮਹਾਨ ਰਚਨਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਨ੍ਹਾਂ ਨੇ ਜਗਤ ਦੀ ਝੋਲੀ ਵਿੱਚ ਪਾਈ ਹੈ ਸਾਹਿਬ ਗੁਰਗੋਬਿੰਦ ਸਿੰਘ ਜੀ ਮਹਾਰਾਜ ਇੱਕ ਅਦੁੱਤੀ ਸ਼ਾਇਰ ਨੇ ਕਲਮ ਦੇ ਧਨੀ ਮਹਾਨ ਲਿਖਾਰੀ ਨੇ ਔਰ ਉਸ ਤੇ ਆਪ ਨੇ ਸਾਫ ਇਹ ਵੀ ਕਰ ਦਿੱਤਾ ਹੈ ਕਿ ਬਹੁਤ ਕੁਝ ਮੈਂ ਅਨਵਾਦ ਕੀਤਾ ਦਸ਼ਮ ਕਥਾ ਭਾਗਵਤ ਕੀ ਭਾਖਾ ਕਰੀ ਬਣਾਏ ਔਰ ਬਾਸਨਾ ਨਾ ਹੈ ਪ੍ਰਭ ਧਰਮ ਯੁੱਧ ਕੇ ਚਾਹੇ ਮੈਂ ਪ੍ਰਾਤਨ ਧਰਮ ਗ੍ਰੰਥਾਂ ਦੀ ਭਾਸ਼ਾ ਕੀਤੀ ਹੈ ਟੀਕਾ ਕੀਤਾ ਹੈ ਤਰਜਮਾ ਕੀਤਾ ਹੈ ਕਿਉਂ ਤਰਜਮਾ ਕੀਤਾ ਹੈ ਤਾਂ ਕਿ ਜਗਤ ਨੂੰ ਪਤਾ ਚੱਲ ਜਾਏ ਦੇਸ਼ ਦਾ ਪੁਰਾਣਾ ਧਾਰਮਿਕ ਇਤਿਹਾਸ ਕੀ ਹੈ ਦੇਸ਼ ਦਾ ਪੁਰਾਣਾ ਧਾਰਮਿਕ ਢਾਂਚਾ ਕੀ ਹੈ ਤੇ ਅਸੀਂ ਜਗਤ ਨੂੰ ਕੀ ਦੇ ਰਹੇ ਹਾਂ ਅਸੀਂ ਜਗਤ ਦੀ ਝੋਲੀ ਵਿੱਚ ਕੀ ਪਾ ਰਹੇ ਹਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਾਰੇ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਦੇ ਇਹ ਖਿਆਲ ਨੇ ਕਿ ਇਸ ਤਰ੍ਹਾਂ ਦੀ ਮਹਾਨ ਮੂਰਤੀ ਅਗਰ ਆਲਮੇ ਵਜੂਦ ਦੇ ਚਨਾ ਦੇ ਤੇ ਅੱਜ ਦੇਸ਼ ਤੇ ਕੀ ਆਉਣਾ ਸੀ ਛਾਏ ਜਾਂਦੀ ਏਕਤਾ ਅਨੇਕਤਾ ਬਿਲਾਏ ਜਾਂਦੀ ਹੋਵਤ ਕੁਚੀਲਤਾ ਕਤੇ ਬਨ ਕੁਰਾਨ ਕੇ ਪਾਪ ਹੀ ਪਰਬੱਕ ਜਾਂਤੇ ਧਰਮ ਧਸਕ ਜਾਂਤੇ ਵਰਨ ਗਰਕ ਜਾਂਤੇ ਸਹਿਤ ਵਿਦਾਨ ਕੇ ਦੇਵੀ ਦੇਵ ਦੇਹੁਰੇ ਸੰਤੋਖ ਸਿੰਘ ਦੂਰ ਹੋਤੇ रीत मिट जाती कथा वेदन पुराण की श्री गुरु गोविंद सिंह पावन परम सूर मूर्त ना होती जो पे करुणा निधान की ऐसी बख्शीश भरी मूर्ति जे ना होनी ते देश ती ए हालत अज नहीं होनी सी भाव ए जो संस्कृति बची हुई ये देश ती ए गुरु गोविंद सिंह जी महाराज दा सदका ओना दी रहमत दा सदका ओना दी बख्शीश दा सदका ਆਪ ਦਾ ਆਗਮਨ ਭਾਈ ਸਾਹ ਭਾਈ ਨੰਦ ਲਾਲ ਦੇ ਲਫ਼ਜ਼ਾਂ ਚ ਬਹਾਰ ਦਾ ਆਗਮਨ ਹੈ ਮੌਸਮੇ ਬਹਾਰ ਦਾ ਆਗਮਨ ਬਹਾਉਸ਼ ਬਾਸ਼ ਕੇ ਹੰਗਾਉ ਮੈਨਾਂ ਬਹਾਰ ਆਮਦ ਸਾਡੇ ਦੇਸ਼ ਦੀਆਂ 6 ਰਤੂਆਂ ਦੇ ਚੋਂ ਬਹਾਰ ਦੀ ਰੁੱਤ ਰਤੂਆਂ ਦਾ ਰਾਜਾ ਹੈ ਸ਼ਰਮੌਰ ਮਹਾਨ ਹੈ ਕਿਉਂ ਮੌਸਮੇ ਬਹਾਰ ਦੇ ਚ ਗਰਮੀ ਇਤਨੀ ਜਿਤਨੀ ਸਹਿਨ ਹੋ ਸਕੇ ਤੇ ਠੰਡ ਵੀ ਇਤਨੀ ਹੈ ਜਿਤਨੀ ਕੇ ਬਰਦਾਸ਼ਤ ਹੋ ਸਕੇ ਫੁੱਲ ਖਿੜਦੇ ਨੇ ਮੌਸਮੇ ਬਹਾਰ ਵਿੱਚ ਬਹੁਤੀ ਗਰਮੀ ਹੋਵੇ ਤੇ ਗਰਮੀ ਨਾਲ ਫੁੱਲ ਝੁਲਸ ਜਾਂਦੇ ਨੇ ਪਰ ਜੇ ਬਹੁਤੀ ਠੰਡ ਹੋਵੇ ਕੱਕਰ ਪਹਿਰੇ ਹੋਵੇ ਪਾਲਾ ਪਹਿਰੇ ਹੋਵੇ ਤਾਂ ਫੁੱਲ ਮੁਰਝਾ ਜਾਂਦੇ ਨੇ ਨਹੀਂ ਪੈਦਾ ਹੁੰਦੇ ਤੋ ਗੱਲ ਸਪਸ਼ਟ ਹੈ ਕਿ ਬਰਫ ਪੈ ਰਹੀ ਹੈ ਫੁੱਲ ਨਹੀਂ ਪੈਦਾ ਹੋਣਗੇ ਲੂ ਚੱਲ ਰਹੀ ਹੈ ਫੁੱਲ ਜੁਲਸ ਜਾਣਗੇ ਫੁੱਲਾਂ ਨੂੰ ਖੇੜੇ ਲਈ ਫੁੱਲਾਂ ਦੀ ਉਤਪਤੀ ਲਈ ਮੌਸਮੇ ਬਹਾਰ ਚਾਹੀਦਾ ਹੈ ਜੋ ਬਹੁਤ ਗਰਮ ਹੈ ਉਹ ਜ਼ਾਲਮ ਹੋ ਜਾਏਗਾ ਜੋ ਬਹੁਤ ਠੰਡਾ ਹੈ ਉਹ ਬੁਜ਼ਦਿਲ ਹੋ ਜਾਏਗਾ ਦੇਸ਼ ਦੇ ਜੋ ਸੰਘਰਸ਼ ਸੀ ਉਹ ਇਸ ਤਰ੍ਹਾਂ ਦਾ ਸੀ ਕਿ ਇੱਕ ਪਾਸੇ ਇੱਕ ਜ਼ਾਲਮ ਸੀ ਬਹੁਤ ਗਰਮ ਸੀ ਬਹੁਤ ਗਰਮ ਸੀ ਦੂਸਰੇ ਪਾਸੇ ਇੱਕ ਬੁਜ਼ਦਿਲ ਸੀ ਬਹੁਤ ਠੰਡਾ ਸੀ ਬਹੁਤ ਠੰਡਾ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਸ ਹਾਲ ਸੇ ਨੂੰ ਜਨਮ ਦਿੱਤਾ ਆਖਿਆ ਤੁਸੀਂ ਬਹਾਰ ਦੀ ਤਰ੍ਹਾਂ ਹੋਣਾ ਨਾ ਇਤਨਾ ਗਰਮ ਕਿ ਜਣੇ ਖਣੇ ਦੀ ਪਗਲਾਓ ਨਾ ਇਤਨੇ ਠੰਡੇ ਕਿ ਜਣਾ ਖਣਾ ਤੁਹਾਡੀ ਪਗਲਾ ਛੱਡੇ ਮੌਸਮੇ ਬਹਾਰ ਬਹਾਉਸ਼ ਬਾਸ਼ ਕਿ ਹੰਗਾਉਂ ਮੇ ਨਵ ਬਹਾਰ ਆਮਦ ਬਹਾਰ ਆਮਦ ਯਾਰ ਆਮਦ ਕਰਾਰ ਆਮਦ ਭਾਈ ਸਾਹ ਭਾਈ ਨੰਦ ਲਾਲ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਆਮਦ ਮੌਸਮੇ ਬਾਹਰ ਦੀ ਆਮਦ ਹੈ ਆਪਨੇ ਦੇਸ਼ ਵਾਸੀਆਂ ਨਵੀਂ ਸੇਹ ਦੇ ਦਿੱਤੀ ਔਰ ਆਖਿਆ ਜਦ ਮਜਬੂਰ ਹੋ ਜਾਓ ਲਾਚਾਰ ਹੋ ਜਾਓ ਤਾਂ ਸ਼ਸਤਰ ਚੁਕਣਾ ਵੀ ਧਰਮ ਹੈ ਚੁੰਕਾਰਜ਼ ਹਮਾ ਹਿਲਤੇ ਦਰਗ ਬਸਤ ਹਲਾਲਸਤ ਬੁਰਦਮ ਬਸ਼ਮਸ਼ੀਰ ਦਸਤ ਜਦ ਵਕਤ ਦੇ ਸਤਾਧਾਰੀਆਂ ਨੇ ਆਪ ਨੂੰ ਇਹ ਆਖਿਆ ਕਿ ਆਪ ਸੰਤ ਹੋ ਗੁਰੂ ਹੋ ਫਕੀਰ ਹੋ ਫਕੀਰ ਦਾ ਸ਼ਸਤਰਧਾਰੀ ਹੋਣਾ ਠੀਕ ਨਹੀਂ ਤਾਂ ਆਪ ਨੇ ਫਰਮਾਨ ਕੀਤਾ ਬਲਾਚਾਰਗੀ ਦਰਮਿਆ ਆਮਦਮ ਬਤਦ ਬੀਰੋ ਤੀਰੋ ਤੂਫਨ ਆਮਦਮ ਮੈਂ लाचार ਹੋ ਕੇ ਸ਼ਸਤਰ ਚੁਕੇ ਬੰਦੂਕ ਚੁਕੀ ਮਜਬੂਰ ਹੋਇਆ ਐ ਸਤਾਧਾਰੀਓ ਫੜੇ ਤੇ ਗਿਆਨ ਦਾ ਵਿਚਾਰ ਦਾ ਸ਼ਾਂਤੀ ਦਾ ਖਿਮਾ ਦਾ ਅਸਰ ਨਹੀਂ ਪਿਆ ਮੈਨੂੰ ਮਜਬੂਰਨ ਸ਼ਸਤਰ ਚੁਕਣਾ ਪਿਆ ਤੇ ਇਹ ਵਾਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਵਰਵਾਕ ਨੇ ਝੁੰਕਾਰਸ ਹਵਾ ਹਿਲਤੇ ਦਰ ਗੁਜਸਤ ਹਲਾਲਸ ਬੁਰਦਮ ਬਸ਼ਮਸ਼ੀਰਦਸ ਸਾਡੇ ਦੇਸ਼ ਤੇ ਇੱਕ ਪ੍ਰਸਿੱਧ ਕਵੀ ਦਾ ਕਹਿਣਾ ਹੈ ਐ ਮਾਂ ਜੇ ਤੂੰ ਬੱਚੇ ਨੂੰ ਜਨਮ ਦੇਣਾ ਉਹ ਸੁਰਮਾ ਹੋਵੇ ਜੇ ਸੁਰਮਾ ਨਹੀਂ ਤਾਂ ਭਗਤ ਹੋਵੇ ਜੇ ਭਗਤ ਨਹੀਂ ਤਾਂ ਕਮ ਸੇ ਕਮ ਦਾਨੀ ਤਾਂ ਜ਼ਰੂਰ ਹੋਵੇ ਜਨਨੀ ਜਨੇ ਤਾਂ ਭਗਤ ਜਨ ਕੈਦਾ ਤਾਂ ਕੈ ਸੂਰ ਨਹੀਂ ਤਾਂ ਜਨਨੀ ਬਾਜ ਰਹੇ ਕਾਹੇ ਗਵਾਵੇ ਨੂਰ ਆਦ ਕਾਲ ਤੋਂ ਇਹ ਵਿਚਾਰ ਧਾਰਾ ਬਣੀ ਹੋਈ ਹੈ ਵੀ ਜਿਨ੍ਹਾਂ ਨੇ ਜਗਤ ਨੂੰ ਤਾਮੀਰ ਕੀਤਾ ਹੈ ਜਗਤ ਨੂੰ ਕੁਝ ਦਿੱਤਾ ਹੈ ਦਾਨੀਆਂ ਨੇ ਕੁਝ ਦਿੱਤਾ ਹੈ ਸੂਰਮਿਆਂ ਨੇ ਕੁਝ ਦਿੱਤਾ ਹੈ ਭਗਤਾਂ ਨੇ ਕੁਝ ਦਿੱਤਾ ਹੈ ਇਸ ਵਾਸਤੇ ਆਖਿਆ ਗਿਆ اے ਮਾਂ ਅਗਰ ਤੂੰ ਭਗਤ ਨਹੀਂ ਪੈਦਾ ਕਰ ਸਕਦੀ ਦਾਤਾ ਨਹੀਂ ਪੈਦਾ ਕਰ ਸਕਦੀ ਸੂਰਮਾ ਨਹੀਂ ਪੈਦਾ ਕਰ ਸਕਦੀ ਤੋ ਫਿਰ ਤੇਰਾ ਬਾਝ ਰਹਿਣਾ ਹੀ ਬੈਤਰ ਹੈ ਵਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਐਸਾ ਪੂਰਨ ਪੁਰਖ ਜੋ ਦਾਤਾ ਵੀ ਹੈ ਭਗਤ ਵੀ ਹੈ ਸੂਰਮਾ ਵੀ ਹੈ ਸੂਰਮਾ ਐਸਾ ਕਿ ਲੱਖਾਂ ਦੀ ਫੌਜ ਦਾ ਘੇਰਾ ਪਿਆ ਹੋਵੇ हौसला पस्त नहीं, नहीं। होगा, हौसले नाल आप लड़ देने। इन्ने महान महाबली और आपने ही ऐसा कह देता। सवा लाख से एक लड़ाऊं तब है गोबिंद सिंह नाम कहाऊं तो सवा लाख नाल लड़न लई दरअसल जिगरा चाहिए हिम्मत चाहिए है हौसला चाहिए है आप भगत इतने महान ने कि मैदान जंग दे च भी जे अमृत वेला हो गया है। तो समाधि ला बैठ गए हैं ਆਸਾ ਦੀਵਾਰ ਨੂੰ ਸੁਣ ਰਹੇ ਨੇ ਮਗਨ ਹੋ ਕੇ ਪ੍ਰਭੂ ਦੇ ਗੀਤ ਗਾ ਰਹੇ ਨੇ ਇਸ ਤਰ੍ਹਾਂ ਦੇ ਆਪ ਭਗਤ ਨੇ ਦਾਨੀ ਦਾਨੀਆਂ ਦੇ ਵਿੱਚ ਤੇ ਆਪ ਨੂੰ ਕਿਹਾ ਜਾਂਦਾ ਹੈ ਸਰਬੰਨ ਸਦਾਨੀ ਜੋ ਕੁਝ ਵੀ ਹੈ ਦਾਨ ਕਰ ਦਿੱਤਾ ਇਸ ਦੇਸ਼ ਨੂੰ ਜੋ ਕੁਝ ਵੀ ਸੀ ਦਾਨ ਕਰ ਦਿੱਤਾ ਜਗਤ ਦੇ ਮਜ਼ਲੂਮਾਂ ਨੂੰ ਜਗਤ ਦੇ ਯਤੀਮਾਂ ਨੂੰ ਜਗਤ ਦੇ ਦੁਖੀਆਂ ਨੂੰ ਧਨ ਦਾਨ ਕਰ ਦਿੱਤਾ आन दान ਕਰ ਕਰਦਾ भूषण दान ਕਰ ਦਿੱਤੇ ਮਹਿਲ ਮਾੜੀਆਂ দান ਕਰ ਦਿੱਤੀਆਂ ਆਪਣੇ ਸਿੰਘ দান ਕਰ ਦਿੱਤੇ ਆਪਣੇ ਪੁੱਤਰ দান ਕਰ ਦਿੱਤੇ ਆਪਣਾ ਪਰਿਵਾਰ दान ਕਰ ਦਿੱਤਾ ਔਰ ਆਪਣਾ ਆਪ ਵੀ ਨਿਛਾਵਰ ਕਰ ਦਿੱਤਾ ਸਰਬੰਸਦਾਨੀ ਆਨੰਦੇਦਾਨੀ ਤੇ ਧਨ ਦੇ ਦਾਨੀ ਦੁਨੀਆਂ ਦੇ ਵਿੱਚ ਬਹੁਤ ਸਾਰੇ ਮਿਲਣਗੇ ਪਰ ਸਰਬੰਸਦਾਨੀ ਤਾਂ ਕੇਵਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਨ੍ਹਾਂ ਨੇ ਇਸ ਦੇਸ਼ ਦਿੱਤਾ ਸਭ ਕੁਝ ਨਿਛਾਵਰ ਕਰ ਦਿੱਤਾ ਸਭ ਕੁਝ ਕੁਰਬਾਨ ਕਰ ਦਿੱਤਾ ਲਾਲਾ ਦੌਲਤ ਰਾਏ ਕਹਿੰਦੇ ਨੇ ਕਿ ਜਦ ਮੈਂ ਰਾਮਾਇਣ ਦੀ ਜੰਗ ਦਾ ਅਧਿਐਨ ਕਰਦਾ ਤੇ ਉੱਥੇ ਕਾਰਨ ਨੇ ਦੋ ਇਸਤਰੀਆਂ ਸੀਤਾ ਤੇ ਸਰੂਪਨਖਾ ਸਰੂਪਨਖਾ ਦੀ ਲੱਖ ਲక్ష్ਮਣ ਨੇ ਕੱਟ ਦਿੱਤੀ ਬਦਲੇ ਦੀ ਭਾਵਨਾ ਦੇ ਵਿੱਚ ਰਾਮ ਸੀਤਾ ਨੂੰ ਚੁੱਕ ਕੇ ਲੈ ਗਿਆ ਬਹੁਤ ਵੱਡਾ ਸੰਘਰਸ਼ ਹੋਇਆ ਧਾਰਮਿਕ ਤੌਰ ਤੇ ਰਾਮ ਤੇ 라ਵਣ ਦਾ ਕੋਈ ਭੇਦ ਨਹੀਂ ਹੈ মত ਭੇਦ ਨਹੀਂ ਹੈ ਚਾਰ ਵੇਦਾਂ ਦਾ ਪਾਠੀ 라ਵਣ ਹੈ ਸਿਆਣਾ ਹੈ ਚਾਰ ਵੇਦਾਂ ਦੇ ਪਾਠੀ ਸ਼੍ਰੀ ਰਾਮ ਜੀ ਨੇ ਰਾਮ ਰਾਮੇਸ਼ਵਰ ਦੇ ਸ਼ਿਵ ਜੀ ਦੀ ਪੂਜਾ ਕਰਦੇ ਨੇ 라ਵਣ ਵੀ ਸ਼ਿਵ ਜੀ ਦਾ ਹੀ ਉਪਾਸ਼ਕ ਹੈ ਸ਼ਿਵ ਜੀ ਦੀ ਹੀ ਉਪਾਸ਼ਨਾ ਕਰਦਾ ਹੈ ਤਾਂ ਧਾਰਮਿਕ ਤੌਰ ਤੇ ਕੋਈ মত ਭੇਦ ਨਹੀਂ ਹੈ ਦੂਸਰੀ عظیم ਜੰਗ ਹੋਈ ਮਹਾਭਾਰਤ ਦੀ ਲਾਲਾ ਦੌਲਤ ਰਾਏ ਕਹਿੰਦੇ ਨੇ ਉੱਥੇ ਵੀ ਕਾਰਨ ਹੈ ਇੱਕ ਇਸਤਰੀ ਔਰ ਉਹ ਇਸਤਰੀ ਹੈ ਦ੍ਰੋਪਦੀ ਦ੍ਰੋਪਦੀ ਦੀ ਰਸਨਾ ਤੋਂ ਦਰਯੋਧਨ ਲਈ ਇਹ ਸ਼ਬਦ ਨਿਕਲੇ ਇਹ ਅੰधे ਦਾ ਅੰਧਾ ਹੈ ਹਰਤਰਾਸ਼ਟਰ ਉਹਨਾਂ ਦਾ ਪਿਤਾ ਅੰਧਾ ਸੀ ਇਹ ਅੰਧੇ ਦਾ ਅੰਧਾ ਹੈ ਇਹ ਕੋੜੇ ਬਚਨ ਦਰਯੋਧਨ ਨੂੰ ਐਸੇ ਚੁਬੇ ਬਦਲੇ ਦੀ ਭਾਵਨਾ ਪੈਦਾ ਹੋਈ ਲਿਆ ਜਾ ਪਾਂਡਵਾਂ ਨੂੰ ਜੂਏ ਲਈ ਪ੍ਰੇਰਿਆ ਉਹ ਧਰਮਪੁੱਤਰ 유ਦਿਸ਼ਠਰ ਅਜ ਜੂਆ ਖੇਡਣ ਲੱਗੇ ਹੈਰਾਨਗੀ ਉਹ ਜੂਏ ਦੇ ਵਿੱਚ ਧਨ ਹਾਰਦੇ ਨੇ ਫਿਰ ਬਸਤਰ ਹਾਰਦੇ ਨੇ ਭੂਸ਼ਣ ਹਾਰਦੇ ਨੇ ਮਹਿਲ ਹਾਰ ਜਾਂਦੇ ਨੇ ਫਿਰ ਰਾਜ ਪਾਠ ਹਾਰ ਜਾਂਦੇ ਨੇ ਤੇ ਇਤਨਾ ਵੱਡਾ ਜਵਾਰੀ ਫਿਰ ਪਤਨੀ ਹਾਰ ਜਾਂਦਾ ਫਿਰ ਉਹ ਦ੍ਰੋਪਤੀ ਨੂੰ ਹਾਰ ਜਾਂਦੇ ਨੇ ਫਿਰ ਇਹ ਅਗਾਹ ਚੱਲ ਕੇ ਬਹੁਤ ਵੱਡੇ ਸੰਘਰਸ਼ ਦਾ ਕਾਰਨ ਬਣੇ ਮਹਾਭਾਰਤ ਦੇ ਯੁੱਧ ਦਾ ਕਾਰਨ ਬਣੇ ਲਾਲਾ ਦੌਲਤ ਰਾਏ ਕਹਿੰਦੇ ਨੇ ਸਵਾਨੇ ਉਮਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚ ਮਹਾਬਲੀ ਜੋ ਆਪ ਦੀ ਲਿਖਤ ਇੱਕ ਬੜੀ ਸੁੰਦਰ ਕਿਤਾਬ ਹੈ ਉਹਦੇ ਚ ਆਪ ਕਹਿੰਦੇ ਨੇ ਕਿ ਇਹ ਜਿਹੜੀਆਂ ਦੋ عظیم ਮਹਾਨ ਜੰਗਾਂ ਪੁਰਾਣੇ ਸਮੇਂ ਚ ਸਾਡੇ ਦੇਸ਼ ਦੇ ਚ ਹੋਈਆਂ ਕਾਰਨ ਇਸਤਰੀ ਹੈ ਤੇ ਧਾਰਮਿਕ ਤੌਰ ਤੇ ਕੋਈ ਮਤ ਭੇਦ ਨਹੀਂ ਹੈ ਤੇ ਦੋਵੇਂ ਪਾਸੇ ਰਾਜੇ ਨੇ ਇੱਕ ਪਾਸੇ ਸੈਨਾ ਦੇ ਮੁਖੀ ਨੇ ਦਵਾਰਕਾ ਦੇ ਰਾਜਾ ਇੱਕ ਪਾਸੇ ਦਰਯੋਧਨ ਆਪ ਨੇ ਇੰਦਰਪ੍ਰਸਤ ਦੇ ਰਾਜ ਮੁਖੀ ਸਿਰਮੌਰ ਧਾਰਮਿਕ ਤੌਰ ਤੇ ਕੋਈ ਮਤਭੇਦ ਨਹੀਂ ਪਾਂਡੋ ਪੜੇ ਨੇ ਦਰੋਣਾਚਾਰਜ ਕੋਲ ਕੌਰਵ ਵੀ ਪੜੇ ਨੇ ਦਰੋਣਾਚਾਰਜ ਕੋਲ ਧਰਮ ਇੱਕ ਹੈ ਧਾਰਮਿਕ ਤੌਰ ਤੇ ਕੋਈ ਮਤਭੇਦ ਨਹੀਂ ਦੋਵੇਂ ਰਾਜੇ ਨੇ ਤੋ ਜੰਗ ਦਾ ਕਾਰਨ ਹੈ ਇੱਕ ਇਸਤਰੀ ਔਰ ਉਹ ਇਸਤਰੀ ਹੈ ਦ੍ਰੋਪਦੀ ਲਾਲਾ ਦੌਲਤ ਰਾਏ ਕਹਿੰਦੇ ਨੇ ਜਦ ਮੈਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਲੜਾਈਆਂ ਦਾ ਅਧਿਐਨ ਕਰਦਾ ਉਸ ਨਾਲ ਜੰਗ ਹੈ ਜਿਸ ਨਾਲ ਧਾਰਮਿਕ ਤੌਰ ਤੇ ਵੀ ਆਪ ਦਾ ਮਤਭੇਦ ਹੈ ਉਸ ਨਾਲ ਆਪ ਦਾ ਸੰਘਰਸ਼ ਹੈ ਕਿ ਇੱਕ ਪਾਸੇ ਇੱਕ ਦੇਸ਼ ਦਾ ਰਾਜਾ ਹੈ ਸੁਲਤਾਨ ਹੈ ਔਰ ਦੂਜੇ ਪਾਸੇ ਇੱਕ ਫਕੀਰ ਹੈ ਜਿਹਦੇ ਖਜ਼ਾਨਿਆਂ ਦੇ ਵਿੱਚ ਕੁਝ ਵੀ ਨਹੀਂ ਹੈ ਫਿਰ ਇਹ ਬਹੁਤ ਵੱਡੀ ਜੰਗ ਵੀ ਜੋ ਅਨੇਕਾਂ ਲੜੀਆਂ ਗਈਆਂ ਜ਼ਰ ਜ਼ਮੀਨ ਜ਼ੋਰੂ ਦੀ ਖਾਤਰ ਨਹੀਂ ਹੈ ਦੇਸ਼ ਦੀ ਰਖਿਆ ਦੀ ਖਾਤਰ ਦੇਸ਼ ਦੀ ਮਜ਼ਲੂਮਾਂ ਦੀ ਖਾਤਰ ਦੇਸ਼ ਦੀ ਅਸਮਤ ਦੀ ਖਾਤਰ ਔਰ ਉਸ ਹਾਲਤ ਵਿੱਚ ਸਤਿਗੁਰ ਨੇ ਤਲਵਾਰ ਉਠਾਈ ਜਦ ਦੇਸ਼ ਦੀ ਅਸਮਤ ਗਜ਼ਨੀ ਦੇ ਬਾਜ਼ਾਰਾਂ ਚ ਟਕੇ ਟਕੇ ਦੇ ਚ ਵਿਕਦੀ ਸੀ ਰਾਮਾਇਣ ਦੇ ਇੱਕ ਬੜੇ ਕੀਮਤੀ ਮਧੁਰ ਬਾਗ ਜੋ ਮਹਾਤਮਾ ਤੁਲਸੀ ਨੇ ਲਿਖੇ ਨੇ ਅਨਜ ਬਧੂ ਭਗ ਨੇ ਸੁਤ ਨਾਰੀ 61 ਨਿਆ ਸਮਚਾਰੀ ਜਦ ਪੇੜਾਂ ਦੀ ਓਟ ਦੇ ਚ ਛੁਪ ਕੇ ਸ਼੍ਰੀ ਰਾਮ ਨੇ ਬਾਲੀ ਨੂੰ ਮਾਰ ਦਿੱਤਾ ਤੇ ਬਾਰੇ ਨੇ ਕਿਹਾ ਭਗਵਾਨੇ ਘੋਰ ਪਾਪ ਕੀਤਾ ਹੈ ਤੋ ਰਾਮ ਕਹਿੰਦੇ ਨਹੀਂ ਮੈਂ ਪਾਪ ਨਹੀਂ ਕੀਤਾ ਤੈਨੂੰ ਮਾਰ ਕੇ ਇਹਨੇ ਛੋਟੇ ਭਰਾ ਦੀ ਇਸਤਰੀ ਤਾਰਾ ਨੂੰ ਜਬਰਨ ਆਪਣੇ ਕੋਲ ਰੱਖ ਲਿਆ ਸੀ ਤੋ ਸ਼੍ਰੀ ਰਾਮ ਦੇ ਇਹ ਬੋਲ ਜਿਹਨੂੰ ਕਲਮ ਬੰਦ ਕਰਦੇ ਨੇ ਸ਼੍ਰੀ ਤੁਲਸੀ ਅਨਜ ਬਧੋ ਭਗਨੇ ਸੋਤਨਾਰੀ ਇਹ ਸਠ ਏ ਕਨਿਆ ਸਮਚਾਰੀ ਤਾਹੇ ਕੁਦਰਿਸ਼ਟ ਬਿਲੋਕੇ ਜੋਈ ਤਾਹੇ ਬਧੇ ਕਛ ਪਾਪ ਨਾ ਹੋਈ ਅਨਜ ਬਧੋ ਛੋਟੇ ਭਰਾ ਦੀ ਇਸਤਰੀ ਭਗਨੀ ਭੈਣ ਸੋਤਨਾਰੀ ਨੂੰ ਤੇ ਚੌਥੀ ਕੰਨਿਆ ਇਹਨਾਂ ਚਾਰਾਂ ਨੂੰ ਹੀ ਕੰਨਿਆ ਦੇ ਸਮਾਨ ਸਮਝਣਾ ਚਾਹੀਦਾ ਹੈ ਤੇ ਜਿਹੜਾ ਕੁਦ੍ਰਸ਼ਟੀ ਨਾਲ ਵੇਖੇ ਉਸ ਨੂੰ ਮੈਂ ਵੱਧ ਕਰ ਦਿਆਂ ਕੋਈ ਪਾਪ ਨਹੀਂ ਕੋਈ ਪਾਪ ਨਹੀਂ ਇਹ ਸ਼੍ਰੀ ਰਾਮ ਦੇ ਬੋਲ ਤੇ ਜਦ ਦੇਸ਼ ਦੀ ਅਸਮਤ ਟਕੇ ਟਕੇ ਦੇ ਗਜ਼ਨੀ ਤੇ ਬਾਜ਼ਾਰਾਂ ਚ ਵਿਕਦੀ ਸੀ ਮਜਬੂਰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਤਲਵਾਰ ਚੁਕਣੀ ਪਈ ਦੇਸ਼ ਦੀ ਅਸਮਤ ਨੂੰ ਬਚਾਣ ਲਈ ਦੇਸ਼ ਦੀ ਗੈਰਤ ਨੂੰ ਬਚਾਣ ਲਈ ਸਰਵੰਸਦਾਨ ਕਰਕੇ ਦੇਸ਼ ਦੀ ਗੈਰਤ ਸੰਸਕ੍ਰਿਤੀ ਧਰਮ ਨੂੰ ਬਚਾ ਕੇ ਆਪ ਹਜ਼ੂਰ ਸਾਹਿਬ ਦੇ ਵਿੱਚ ਸ੍ਰੀ ਸੱਚਖੰਡ ਦੇ ਵਿੱਚ ਜੋਤੀ ਜੋਤ ਸਮਾਗ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਆਪਨੇ ਰਸਮੀ ਗੱਦੇ ਦਿੱਤੀ ਤਿਲਕ ਦਿੱਤਾ ਕੇਸਰ ਦਾ ਪ੍ਰਕਰਮਾ ਕੀਤੀ ਨਾਰੀਅਲ ਅੱਗੋਂ ਰੱਖ ਕੇ ਮੱਥਾ ਟੇਕ ਕੇ ਕਹਿ ਦਿੱਤਾ ਐ ਖਾਲਸੋ ਆਇਂਦਾ ਤੋਂ ਸਰੀਰਕ ਰੂਪ ਦੇ ਵਿੱਚ ਗੁਰੂ ਹੋਵੇਗਾ ਪੰਥ ਅਧਿਆਤਮਕ ਰੂਪ ਦੇ ਵਿੱਚ ਗੁਰੂ ਹੋਵੇਗਾ ਗ੍ਰੰਥ ਤੋਂ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਪ੍ਰਥਾ ਇਸ ਤਰੀਕੇ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਰਾਜ ਕਰਕੇ ਜੋਤੀ ਜੋਤ ਸਮਾ ਗਏ ਸ੍ਰੀ ਹਜ਼ੂਰ ਸਾਹਿਬ ਦੇ ਵਿੱਚ ਸੱਚਖੰਡ ਦੇ